ਹਾਂਜੀ।
ਤੇ ਤਾਂ ਤੈਨੂੰ ਘੁੰਗਰੂ ਆਂਦੇ ਹੈ ਸਾਰੇ?
ਨਹੀਂ, ਸਰਦਾਰਾ ਹੀ ਆਂਦੇ।
ਉਹ ਆਂਦੇ, ਮੈਂ ਤਾਂ ਆਪ ਸੁ- ਸੁਣਿਆ ਘੁੰਗਰੂ ਸਰਦਾਰਾ।
ਉਹ ਆਹੋ, ਤੇ ਮੈਂ ਕਦੋਂ ਹੱਥ ਮੁੱਕਰਦਾ, ਸਾਰੇ ਜਾਂਦੇ ਆ।
ਤੇ ਇਹ ਮਾਂ ਨੂੰ ਆਈ ਆਂਦੇ ਆ ਮੌਰੀਆ ਸਿੱਖ, ਮਾਂ ਨੂੰ ਆਈ।
ਆੜ੍ਹਤੀ ਆੜ੍ਹਤੀਆਂ ਨੂੰ ਨਹੀਂ ਪਤਾ। ਹੂੰ ਆਈ।
ਤੇ ਪਿਓ ਨੂੰ?
ਆਗਾ।
ਆਗਾ।
ਹਾਂ।
ਉਹ ਕਿਵੇਂ?
ਉਹ ਕਿ ਆਈ ਹੁੰਦੀ ਹੈ ਤੇ ਆਗਾ ਅੱਗੋਂ ਹੁੰਦਾ ਕਿ।
ਹੂੰ ਹਾਂ, ਇੱਥੋਂ ਬਣਿਆ ਸ਼ਬਦ ਇਹ।
ਇਹ ਤੋਂ ਬੜਾ ਸਭ ਸਾਡੀ ਬੋਲੀ ਦਾ।
ਹੂੰ ਤੇ ਤੁਸੀਂ ਜੋ ਆਣੇ ਰੋਟੀ ਖਾ ਲਾ, ਕਿਵੇਂ ਆਣੇ ਹੁੰਨੇ?
ਰੋਹ ਲੋ।
ਰੋਹ ਲੋ।
ਰੋਹ ਲੋ।
ਖਾਈ ਲੈ।
ਹਾਂ, ਖਾ ਲਿਓ, ਹਾਂ, ਖਾ ਲਿਓ, ਹਾਂ, ਖਾ ਲਿਓ।
ਖਾ ਲਿਓ। ਰੋਹ ਲੋ, ਖਾਈ ਲਿਓ। ਹੂੰ ਤੇ
ਹੁਣ ਤਾਂ ਹੁਣ ਤਾਂ ਅਸੀਂ ਬੜੇ ਸਿਆਣੇ ਹੋ ਗਏ।
ਹਾਂ।
ਜੇ ਕੁੜੀ ਵਿਆਹੁਣੇ ਤਾਂ ਵੀ ਦੋ ਰੋਟੀਆਂ ਭਾਲਦੇ ਅੱਗੋਂ, ਵੀ ਰੋਟੀ ਇੱਕ ਤਾਂ ਦੁਕਾਨ ਹੋਵੇ ਤੇ ਚਾਹੇ ਮੁੰਡਾ ਲੱਗਾ ਹੋਵੇ, ਚਾਹੇ ਜ਼ਮੀਨ, ਦੋ ਚੀਜ਼ ਦੋ ਚੀਜ਼ਾਂ ਦਿੰਦੀਆਂ ਰੋਟੀ।
ਅੱਛਾ। ਹੂੰ ਇਹ ਅਹ, ਅ, ਨਾਰੂਆ ਕਿਹਨੂੰ ਆਂਦੇ ਤੁਹਾਡੇ ਨਾਰੂਆ?
ਨਾਰੂਆ।
ਸ਼ਿਕਾਰ ਨੂੰ ਨਾਰੂਆ ਕੋ ਖਾਵੇ ਕਹਿੰਦੇ ਹੁੰਦੇ, ਨਰਕੇ ਜਾਏਂਗੇ ਐ ਕਿ ਕਿ ਨਹੀਂ?
ਨਹੀਂ, ਨਾਰੂਆ ਨਰੇਲ ਹੀ ਹੁੰਦਾ, ਉਹ ਤਾਂ ਨਰੇਲ ਆਉਂਦੇ ਉਹਨੂੰ।
ਤੇ ਇੱਕ ਆਹ ਗ- ਅ, ਇਹਨੂੰ ਗ- ਅ, ਗਿ- ਗਿ- ਗਿੱਦੜੀ ਨੂੰ ਕੀ ਆਂਦੇ ਆ?
ਗਿੱਦੜੀ ਨੂੰ ਗਿੱਦੜੀ।
ਤੇ ਲੂੰਬੜੀ ਨੂੰ?
ਉਹ ਉਹਨੂੰ ਉਹਨੂੰ ਹੋਰ ਕੁਛ ਆਂਹਦੇ ਆ ਯਾਰ, ਉਹਨੂੰ ਖਿਆਲ ਨਹੀਂ ਹੈ। ਮੈਂ ਸ਼ਿਕਾਰ ਸ਼ਿਕੂਰ ਨਾ ਖੇਡਿਆ ਕਦੇ। ਹਾਂ, ਲੌਂਡੀਆ ਆਂਹਦੇ ਆ ਕੁੱਤੇ ਨੂੰ।
ਗਿੱਦੜੀ ਨੂੰ? ਕੁੱਤੇ ਨੂੰ ਲੌਂਡੀਆ।
ਹਾਂ।
ਤੇ ਤਾਂ ਇੱਕ ਮੈਨੂੰ ਇਹ ਦੱਸ ਵੀ ਤੁਹਾਡੀ ਬੋਲੀ ਜਿਹੜੀ ਹੈ ਹੁਣ ਨਵੀਂ ਪੀੜ੍ਹੀ ਤਾਂ ਛੱਡ ਗਈ।
ਸੜਦੀ ਜਾਂਦੀ, ਹਾਂ।
ਕਿਉਂ?
ਸੜਦੀ ਜਾਂਦੀ, ਇਹਦੇ 'ਚ ਕੱਢਣ ਪਾਉਣ ਕੁਛ ਨਹੀਂ।
ਕੀ ਦੇ ਕੱਢਣ ਪਾਉਣ ਨੂੰ ਕੁਛ ਨਹੀਂ?
ਇਹ ਵੀ ਅੰਗਰੇਜ਼ਾਂ ਨਾਲ ਚੋਰੀ ਕੀਤੀ ਸੀ ਇਹਨਾਂ ਨੇ, ਦ- ਦਫੇ ਲਾ ਦੇ ਸੀ, ਦਸ ਨੰਬਰ ਕਰ ਦਿੰਦੇ ਸੀਗੇ।
ਹੂੰ ਉਹ ਤਾਂ ਪਤਾ ਹੈ।
ਹੈਂ, ਹਾਂ।
ਹੂੰ
ਅਤੇ ਇਹ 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 ਹੁਣ ਬੋਲੀ ਹੈਗੀ, ਇਹਦੇ ਭਾਸ਼ਾ ਅਗਲੇ ਨੂੰ ਨਹੀਂ ਆਉਂਦੀ।
ਹੂੰ ਨਹੀਂ, ਨਵੀਂ ਪੀੜ੍ਹੀ ਤੁਹਾਡੇ ਜਿਹੜੇ ਹੁਣ ਬੱਚੇ ਪੈਦਾ ਹੁੰਦੇ, ਉਹ ਤਾਂ ਪੰਜਾਬੀ ਵਧੀਆ, ਅੰਗਰੇਜ਼ੀ ਬੋਲਦੇ।
ਉਹ ਹਾਂ, ਡੋਗ ਸਾਡੇ ਰਿਸ਼ਤੇਦਾਰ ਉਹ ਜਵਾਕ ਨਹੀਂ ਬੋਲਦੇ ਉਹਦੇ, ਨਾ ਦਾਦਾ ਆਂਦੇ ਆ ਨਾ ਬਾਪੂ।
ਹੂੰ ਤੇ ਤੂੰ ਸ਼ਿਕਾਰ ਨਹੀਂ ਖੇਡਿਆ?
ਨਹੀਂ, ਸ਼ਿਕਾਰ ਨਹੀਂ ਖੇਡਿਆ ਮੈਂ।
ਤੇ ਉਹ ਤਾਂ ਬਿ- ਬਿੱਲੇ ਬੁੱਲੇ ਤਾਂ ਖਾਂਦਾ ਰਿਹਾ ਹੋਏਗਾ।
ਬਿੱਲੇ ਤਾਂ ਖਾਂਦੇ ਰਹੇ ਵਾਧੂ ਵਾਧੂ।
ਬਿੱਲੇ ਖਾਦੇ? ਕਿੰਨੇ ਕ?
ਜੇ ਮਿਲ ਗਏ ਉਦੋਂ
ਤੇ ਗੋਹ?
ਗੋਹੀ ਖਾਧੀ ਹੈ।
ਗੋਹ ਵੀ ਖਾਧੀ?
ਹਾਂ।
ਉਹ ਤਾਂ ਬਹੁਤ ਜ਼ਹਿਰੀ ਹੁੰਦੀ ਉਹ।
ਨਹੀਂ, ਉਹ ਤਾਂ ਬਹੁਤ ਵਧੀਆ ਹੁੰਦੀ ਹੈ।
ਤੇ ਚ- ਚੰਨਣਗੀਰੀ?
ਉਹ ਚੰਦਨਗਿਰੀ, ਉਹ ਗੋਹ ਵੱਜਦੀ ਨਾ।
ਚੰਨਣਗੀਰੀ ਤਾਂ ਬਹੁਤ ਮਾੜੀ ਹੁੰਦੀ ਹੈ, ਜੋਗੀ ਖਾਂਦੇ ਆ ਬਣਾ ਕੇ।
ਉਹ ਹੈਂ?
ਜੋਗੀ ਖਾਂਦੇ ਚੰਨਣਗੀਰੀ।
ਓਏ ਆਹੋ, ਚੰਨਣਗਿਰੀ।
ਖਾਧੀ ਹੈ?
ਹਾਂ, ਉਹ ਕਈ ਵਾਰੀ।
ਤੇ ਬੱਕਰੇ ਤਾਂ ਅਣਗਿਣਤ ਖਾਧੇ ਹੋਣੇ।
ਬ- ਬੱਕਰੇ ਤਾਂ ਖਾਈ ਜਾਂਦੇ, ਮੀਟ ਤਾਂ ਖਾਂਦੇ ਰਹੇ, ਹੁਣ ਵੀ ਖਾ ਲੈਂਦੇ ਮੀਟ ਕੁੱਕੜ।
ਹੁਣ ਅੱਸੀ ਸਾਲ ਦਾ ਹੋ ਗਿਆ?
ਹੈਂ? ਨਹੀਂ, ਘੱਟ ਹੈ ਜੀ, ਪੰਜ ਸਾਲ 'ਚ।
ਪਝੱਤਰ।
ਪਝੱਤਰ।
ਤੇ ਮੁਰਗਾ ਸਾਹਿਬ ਤਾਂ ਖਾ ਜਾਏਗਾ ਕੱਲਾ?
ਨਹੀਂ, ਹੁਣ ਤਾਂ ਅੱਧਾ ਕਿੱਲੋ ਮੁੱਕਦਾ ਮਸਾਂ।
ਅੱਧਾ ਕਿੱਲੋ?
ਹਾਂ, ਪਹਿਲਾਂ ਹੀ ਖਾ ਜਾਂਦੇ ਕਿੱਲੋ ਦੋਵੇਂ ਜੀ।
ਦੋਵੇਂ ਜੀ ਕਿੱਲੋ।
ਹੂੰ।
ਤੇ ਕੜਾਹ?
ਕੜਾਹ ਥੋੜ੍ਹਾ।
ਹੁਣ ਕਿੰਨਾ ਖਾ ਲੇਗਾ?
ਹੁਣ ਮੈਂ ਅੱਧ ਕੁ ਪਾ।
ਥੋੜਾ ਹੈ ਨਾ।
ਮੇਰਾ ਚਾਚਾ ਭਾਈ ਨਾਲ ਖਾਂਦਾ।
ਤੇ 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 ਰੋਟੀਆਂ ਤਾਂ ਤੂੰ ਮੇਰਾ ਖਿਆਲ ਮੈਨੂੰ ਦੱਸਦਾ ਸੀ, ਤੇਰਾ ਮੁੰਡਾ ਸਰਵਣ ਮੇਰੇ ਨਾਲ ਪੜ੍ਹਦਾ ਰਿਹਾ ਸੀ, ਬਾਪੂਆਂ ਨਾਲ ਅੱਧੇ ਤੰਦੂਰ ਦੀਆਂ ਰੋਟੀਆਂ ਖਾ ਜਾਂਦਾ ਸੀ।
ਉਦੋਂ ਤਾਂ ਖਾ ਜਾਂਦੇ, ਰੋਟੀਆਂ ਬਥੇਰੀਆਂ ਖਾਂਦੇ ਸੀ।
ਚਟਣੀ ਨਾਲ?
ਚਟਨੀ ਨਾਲ।
ਹੁਣ ਤਾਂ ਪਤਾ ਚਟਣੀ ਨਹੀਂ ਬਣਾਉਂਦੇ ਹੋਣੇ ਬੌਰੀਏ ਸਿੱਖ ਕੇ ਬਣਾਉਂਦੇ ਅਜੇ ਵੀ?
ਨਹੀਂ ਬਣਾਉਂਦੇ।
ਤੇ ਚੁੱਲ੍ਹੇ ਤੇ ਰੋਟੀ ਲਾਉਂਦੇ ਆ ਕਿ ਤੰਦੂਰ ਤੇ ਕਿ ਕ- ਸਿਲੰਡਰ ਤੇ?
ਤਾਂ ਸਿਲੰਡਰ 'ਤੇ ਚੱਲਦੀ ਆ।
ਨਹੀਂ ਨਹੀਂ, ਚੁੱਲ੍ਹੇ ਤੇ ਤਾਂ ਮੈਂ ਵੇਖੇ ਚੁੱਲ੍ਹੇ ਬਲਦੇ।
ਅੱਛਾ, ਚੁੱਲ੍ਹੇ ਦਾ ਹਾਂ ਬਾਲਣ ਹੈ ਨਹੀਂ ਨਾ, ਰੋਟੀ ਤਾਂ ਚੁੱਲ੍ਹੇ 'ਤੇ ਬਣਦੀ ਸੀ।
ਹੂੰ ਹੂੰ।
ਹਾਂ, ਰੋਟੀ ਚੁੱਲ੍ਹੇ ਦੀ ਹੈ।
ਹੂੰ
ਥੱਲੇ ਅੱਗ 'ਤੇ ਸੇਕੀ ਸੇਕੀ ਜਾਵੇ ਰੱਖ ਕੇ, ਉਹ ਬਣਦੀ, ਉਹ ਖਾਧੀ ਵੀ ਜ਼ਿਆਦਾ ਜਾਂਦੀ ਹੈ।
ਹੂੰ
ਨਹੀਂ, ਮੈਂ ਕਿਹਾ ਅੰਡੇ ਦੇਂਗਾ, ਅੰਡੇ ਨਹੀਂ।
ਹੂੰ। ਹੋਰ ਆਂਡੇ ਦੇਸੀ ਹੁੰਦੇ ਸੀ, ਆਂਡਿਆਂ ਤੋਂ ਗੱਲ ਚੱਲੀ ਆ, ਗਣੇਸ਼ਾ ਰੱਖੀ ਬੈਠਾ ਕੋਈ ਆਂਡੇ ਥੋੜੀ ਏ।
ਉਹ ਠੀਕ ਹੈ।
ਆਂਡੇ ਵੀ ਖਾ ਲੈਂਦਾ ਸੀ?
ਹਾਂ, ਨਹੀਂ ਖਾ ਲੈਣਾ।
ਹੁਣ ਨਹੀਂ ਖਾਂਦਾ? ਅੱਛਾ, ਤੇ ਪੈਗ ਕਿੰਨੇ?
ਪੈਗ ਲਾ ਲੈਣਾ।
ਹੈਂ, ਕਿੰਨੇ?
ਇੱਕ ਪਊਆ ਰੋਜ਼।
ਰੋਜ਼? ਕਿਹੜੀ ਦਾ?
ਸੰਤਰਾ ਤੇ ਸੌਂਫੀਆ ਬਸ,
ਆਹਾ।
ਦਸ ਕੀ ਕਰਨੇ? ਹਾਂ, ਪੰਜ।
ਅੰਗਰੇਜ਼ੀ ਨਹੀਂ ਪੀਤੀ ਕਦੇ।
ਇਸੇ ਕਰਕੇ ਸਹੀ ਸਿਹਤ ਪਈ, ਸਿਹਤ ਤਾਂ ਹੀ ਸਹੀ ਪਈ।
ਹੈਂ? ਹਾਂ, ਉਹ ਉਹ ਲੈ ਜਾਂਦੀ ਹੈ ਥੋੜ੍ਹੇ ਚਿਰ।
ਆਹਾ, ਚੱਲ ਠੀਕ ਆ ਵੀ ਘੁੰਗਰੂ ਤਾਇਆ।
ਉਹ ਨਹੀਂ, ਪਹਿਲਾਂ ਉਰਲੇ ਪਾਸੇ ਰੱਖੇ ਹੁੰਦੇ ਆ ਨਾ।